ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਆਪਾਂ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਰੋਡੇ ਤੋਂ ਨਿਗਾਹਾ ਰੋਡ ਦੇ ਉੱਤੇ ਬਾਈ ਕੁਲਦੀਪ ਸਿੰਘ ਦੇ ਘਰੇ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਬਾਈ। ਬਾਈ ਦੇ ਕੋਲੇ ਮਿੱਤਰੋ ਚਾਰ ਮੱਝਾਂ, ਚਾਰੇ ਸੂਈਆਂ ਸਵਾਈਆਂ, ਹਰਿਆਣਾ ਮਿੱਤਰੋ। ਆਜੋ ਕਰਦੇ ਆ ਗੱਲਬਾਤ ਬਾਈ ਦੇ ਨਾਲ, ਖੁੱਲੀ ਕੱਲੀ ਕੱਲੀ ਲੈਂਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਕੁਲਦੀਪ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਮਹਾਰਾਜ?
ਠੀਕ ਹੈ, ਵਧੀਆ ਗੱਲ ਸਾਹਿਬ।
ਪਰਿਵਾਰ?
ਐਨ ਵਧੀਆ ਗੱਲ ਸਾਹਿਬ, ਓਕੇ ਆ।
ਚੜ੍ਹਦੀ ਕਲਾ ਦੇ ਵਿੱਚ ਸਾਰੇ?
ਐਨ ਚੜ੍ਹਦੀ ਕਲਾ।
ਚਲੋ ਸ਼ੁਕਰ। ਅੱਜ ਚਾਰ ਜਾਨਵਰ ਆ ਬਾਈ, ਹਨਾ?
ਹਾਂ, ਚਾਰ ਜਾਨਵਰ।
ਠੀਕ ਹੈ, ਚਾਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਮੈਂਹ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹਨੂੰ ਸੂਈ ਨੂੰ ਸਰ ਛੇਵਾਂ ਕੁ ਦਿਨ ਆ।
ਛੇਵਾਂ ਦਿਨ ਅੱਜ ਸੂਈ ਨੂੰ ਆ?
ਹਾਂਜੀ।
ਅੱਛਾ ਕੁਲਦੀਪ ਬਾਈ, ਦੁੱਧ ਕਿੰਨਾ ਇਹਦੇ ਥੱਲੇ ਇਸ ਟਾਈਮ?
ਇਹਦੇ ਥੱਲੇ ਪੂਰਾ 11 ਤੇ ਲੀਟਰ ਦੁੱਧ ਆ।
11 ਲੀਟਰ ਦੁੱਧ ਤਿਆਰ ਕੰਡੇ ਵਾਲਾ।
ਹਾਂ।
ਚੋਣ ਚਾਣ ਕਿਵੇਂ ਲੱਗਾ ਮਹਾਰਾਜ?
ਮੈਂ ਨਾ ਟੌਪ ਦਾ ਚੋਣ ਲੱਗਾ।
ਹਾਂ।
ਸਰ ਵੀ ਜਿੰਨੀਆਂ ਮੱਝਾਂ ਵੇਚੀਆਂ ਆਪਾਂ ਸਾਰੀਆਂ ਚਵਾ ਕੇ ਵੇਚੀਆਂ, ਦੁੱਧ ਤੋਲ ਤੋਲ ਕੇ ਵੇਚੀ ਦੀਆਂ ਵੀਰੇ ਜਿਹੜੇ।
ਸਹੀ ਗੱਲ ਆ ਜੀ।
ਹਾਂ।
ਲੇਵਾ ਬਹੁਤ ਖਰਾ ਕਰਮੀ ਵਾਲੀ
ਹਾਂ, ਚੁਆਈ ਵੀ ਇੱਕ ਨੰਬਰ ਦੀ ਹੈ।
ਲੱਸੀ ਲੱਸੀ ਆ।
ਲੱਸੀ, ਹਾਂ ਲੱਸੀ ਆ।
ਹਾਂ। ਚੁਆਈ ਦਾ ਪਰ ਲੇਵਾ ਦੁੱਧ ਕਿੰਨਾ ਹੋਊਗਾ ਬਾਈ?
ਇਹ ਥੱਲੇ 11 ਲੀਟਰ ਤੋਲ ਕੇ ਦੇਵਾਂਗੇ, ਹਲੇ ਬੌਲੇ ਚ ਹੋਣੀ ਬਾਹਰ ਹੋਈ, ਛੇਵਾਂ ਦਿਨ ਹੀ ਹੈ।
ਛੇਵਾਂ ਦਿਨ ਸੂਈ ਆ।
ਹਾਂ।
ਕਿਆ ਬਾਤ ਹੈ ਬਾਈ। ਲੇਵਾ ਜਾਨਦਾਰ ਆ ਪੂਰੀ, ਹਨਾ?
ਹਾਂ।
ਚੱਲ ਲੱਸੀ ਨੂੰ ਕੀ ਹੈ, ਦੁੱਧ ਬਾਈ 12 13 ਦੇਈ ਜਾਊਗੀ।
ਮੈਂ ਨਾ ਖੁੱਲਾ ਦਊ ਬਾਈ, ਆ ਚਵਾ ਕੇ ਦੇਣਾ ਆਪਾਂ ਦੁੱਧ ਦੀ ਗੱਲ ਜੂ ਜੀਭ ਚੋਂ ਕਹਿਤੀ ਨਾ।
ਹਾਂ ਬਈ, ਚਵਾ ਕੇ ਮਿਲਣੀ ਆ।
ਹਾਂ, ਬਸ।
ਚੋ ਕੇ ਲੈ ਕੇ ਜਾਇਓ, ਕਹਿਣ ਵਾਲਾ ਨਹੀਂ, ਤੋਲ ਕੇ ਦੇਣਾ ਆਹ ਕੱਟਾ ਇਹਦਾ?
ਹਾਂ, ਤੋਲ ਕੇ ਦੇਣਾ। ਹਾਂ, ਇਹਦਾ ਕੱਟਾ ਜੀ।
ਠੀਕ ਆ ਬਾਈ।
ਛੇਵਾਂ ਦਿਨ ਆ ਸੂਈ ਨੂੰ।
ਠੀਕ ਆ।
ਬੌਲੇ ਚ ਹੋਊਗੀ ਬਾਹਰ ਹੁਣ।
ਅੱਛਾ, ਇਹ ਕਿੰਨੇ ਦੀ ਦੇ ਦਈਏ ਕੁਲਦੀਪ ਬਾਈ?
ਇਹ 88 ਦੀ ਕਹਿ ਦੇ।
ਆਏ ਹਾਏ ਹਾਏ, ਹੋਰ ਦੀਵਾਲੀ ਆ।
ਚੱਲ ਦੱਸ ਦੇ ਫਿਰ, ਜੇ ਤੂੰ ਦੱਸ ਦੇ।
ਤੂੰ ਦੱਸ ਮੈਂ ਦੀਵਾਲੀ ਆ, ਪਟਾਕਿਆਂ ਲਈ ਛੱਡ ਦੇ ਮੇਰਾ ਬਾਈ ਬਣ।
85 ਚੋਂ ਫਿਰ ਛੋੜ ਹੀ ਮੰਗਣ ਕੱਲੀ ਬਸ।
ਬਸ ਠੀਕ ਆ, ਲੈ ਬਾਈ, ਆ ਜਾਓ ਬਈ ਮਿੱਤਰੋ।
ਦੀਵਾਲੀ ਤੇ ਫਿਰ
ਲੈ ਵੀ ਪਟਾਕੇ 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 ਠਾ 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 ਕਰਾਉਣ ਲੱਗੇ ਆ।
ਹੁਣ
ਇਹਦੇ ਬਾਰੇ ਦੱਸ ਬਾਈ, ਕੀ ਚੱਲ ਮਾਰਦਾ ਪਰੇ।
ਇਹ ਜਮਾਂ ਜਮਾਂ ਤਾਜੀ, ਉਹ ਸਾਹਮਣੇ ਬੱਚਾ ਖੜਾ ਹੈ।
ਅੱਛਾ।
ਹਾਂਜੀ, ਇਹ ਥੱਲੇ ਹਾਂ, ਗਿੱਲੀ, 9 ਲੀਟਰ ਬੌਲਾ ਹੈ ਥੱਲੇ।
ਗਿੱਲੀ ਗਿੱਲੀ ਆ ਹੈ? 9 ਲੀਟਰ।
ਹਾਂ ਜੀ।
ਚੋਣ ਚਾਣ ਕਿਵੇਂ ਆ ਬਾਈ?
ਇੱਕ ਨੰਬਰ, ਇੱਕ ਨੰਬਰ। ਚੋਣ ਦਾ ਤਾਂ ਪੁੱਛਿਆ ਹੀ ਨਾ ਕਰ ਤੂੰ, ਆ ਘਰੇ ਆ ਕੇ।
ਕਿਆ ਬਾਤ ਆ ਬਾਈ, ਕਿਆ ਬਾਤ।
ਹਾਂ।
ਕਿੰਨਵਾਂ ਸੂਆ ਬਾਈ ਇਹ?
ਪਹਿਲਣ ਆ ਝੋਟੀ।
ਪਹਿਲਣ ਝੋਟੀ ਆ।
ਸੀਲ ਠੰਡੀ ਬਰਫ ਵਰਗੀ।
ਬਰਫ ਵਰਗੀ ਠੰਡੀ।
ਹਾਂ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਝੋਟੀ ਆ।
ਦੋਵੇਂ ਪਾਸੇ ਬਹਿ ਕੇ ਚੋਣ ਵਾਲੀ।
ਹਰਿਆਣੇ ਦੀ ਜਾਨ ਲੈਂਦੀ ਫੜ ਕੇ।
ਠੀਕ ਆ, ਦੁੱਧ ਕਿੰਨਾ ਚੱਲਦੀ ਆ ਹੁਣ?
ਨਹੀਂ, 9 ਲੀਟਰ ਬੌਲਾ ਹੈ ਥੱਲੇ, ਉਹ ਤਾਜ਼ਾ ਬੱਚਾ ਪਿਆ। ਹਾਂ।
ਦੁੱਧ ਤਾਂ 11 ਵਗੈਰਾ, 11 12 ਹਨਾ?
ਹਾਂ, ਬਸ ਖੁੱਲਾ।
ਛੁਰਲੀ ਛੁਰਲੀ ਬਣ ਜੂ ਹਨਾ ਬਾਈ?
ਬਸ।
ਇਹ ਠੀਕ ਆ। ਮੈਂ ਤੇ ਇਹ ਕਿੰਨੇ ਦੀ ਦੇ ਦਈਏ ਦੀਵਾਲੀ ਆ?
85 ਦੇ ਛੋੜ ਕਰਦੇ ਬਸ।
ਇਹ ਵੀ 85 ਤੋਂ ਛੋਟ, ਪਟਾਕਿਆਂ ਵਾਲੀ ਛੱਡ ਦਈਏ।
ਛੱਡ ਦੇ, ਛੱਡ ਦੇ।
ਹਾਂ,
ਝੋਟੀ ਵੇਖ ਘੜੀ ਪਈ ਆ ਇੱਕ ਪਾਸਾ।
ਨਹੀਂ ਠੀਕ ਆ ਯਾਰ, ਹੈ ਵੀ ਚੀਜ਼ ਆ ਬਾਈ, ਹਨਾ?
ਵੱਡੇ ਵੀਰ ਨੇ ਕਹਿਦਾ ਅੱਜ ਖੁੱਲਾ ਹੀ ਦਿੱਤੀਆਂ, ਫਿਰ ਕੋਈ ਨਹੀਂ।
ਆ ਬੂਰੀ ਤੇ ਆਇਆ, ਬੂਰੀ ਤੇ, ਬੂਰੀ ਤੇ ਕੱਟਣ ਦੀ ਚੂਰੀ, ਇਹਦੇ ਬਾਰੇ ਦੱਸ ਮੈਨੂੰ ਕੋਈ ਗੱਲ ਦੂਰੀ ਆ।
ਇਹ ਥੱਲੇ 10 ਲੀਟਰ ਸਰਬ ਦੁੱਧ ਆ ਬਾਈ।
ਕੰਡੇ ਵਾਲਾ?
ਕੰਡੇ ਵਾਲਾ।
ਠੀਕ ਆ।
ਹਾਂਜੀ।
ਚੋਣ ਕਿਵੇਂ ਲੱਗਾ?
ਚੋਣ ਇੱਕ ਨੰਬਰ ਬਾਈ, ਇੱਕ ਨੰਬਰ।
ਇੱਕ ਨੰਬਰ ਹੈ।
ਹਾਂਜੀ।
ਠੀਕ ਆ, ਬੂਰੀ ਹੈ।
ਹਾਂਜੀ।
ਲੈ ਜਿੰਦੇ ਘਰੇ ਆ ਬੂਰੀ, ਉਹ ਖਾਂਦੇ ਆ ਚੂਰੀ ਹੈ। ਆ ਜਾ ਬਈ ਮੂਰੀ, ਬੂਰੀ ਦਾ ਦੁੱਧ ਪੀਤਾ ਫਲਾਣਿਆ, ਐਂ ਕਹਿੰਦਾ ਹੁੰਦਾ ਅਗਲਾ, ਹਨਾ ਬਾਈ? ਪੱਟ ਤੇ ਥਾਪੀ ਮਾਰਨ ਦੇ ਵਿੱਚ ਜ਼ੋਰ ਚਾਹੀਦਾ।
ਠੰਡੀਆਂ ਸੀਲ ਬਰਫ ਵਰਗੀਆਂ।
ਲੇਵਾ ਚੰਗਾ ਕੱਟੀ।
ਲੇਵਾ ਕਰਨਾ।
ਇਹ ਵੀ ਪਹਿਲਣ ਹੀ ਆ ਬਾਈ?
ਇਹ ਪਹਿਲਾਂ ਇਹ ਦੂਜੇ ਆ ਸਰ।
ਦੂਜੇ ਹੈ।
ਦੂਜੇ ਆ, ਹਾਂ।
10 ਲੀਟਰ ਤੋਂ ਮਗਰ ਇਹਦੇ ਕੱਟੀ।
ਕੱਟਾ ਬੂਰਾ।
ਅੱਛਾ, ਕੱਟਾ ਇਹਦੇ ਮਗਰ ਬੂਰਾ ਹੈ। ਲੈ ਬਾਈ, ਇਹ ਕਿੰਨੇ ਦੀ ਦੇ ਦਈਏ ਅੱਜ?
ਇਹ 90 ਤੋਂ 1000 ਵੀ ਛੋੜ ਕਰ ਦਾਂਗੇ।
90 ਤੋਂ 1000 ਛੋਟ।
ਹਾਂ।
ਚੱਲ ਲੈ ਵੀ ਮੈਂ 99 ਚ, ਉਹ 99 ਚ।
99 ਚ।
ਹਾਂ, 99 ਚ ਬਾਈ, 99 ਚ।
ਤੇ ਮੇਰਾ ਬਾਈ ਹੁਣ ਨਾ ਇਦੋਂ ਸੌਦੇ ਵਾਲੇ ਪਾਸੇ ਹੁਣ ਛੋੜ ਹੀ।
ਹਾਂ, ਹੁਣ ਤਾਂ ਸਾਈਆਂ ਪਾਓ ਤੇ ਚੋ ਕੇ ਜਾਓ ਹਨਾ ਬਾਈ।
ਹਾਂ ਬਸ। ਹੁਣ ਨਾ ਕਦੇ ਐਂ ਕਰਨ ਬਈ 80 ਲੈ ਲਾ ਤੇ ਉਹ ਲੈ ਲਾ, ਜਾਓ ਕਰਨ ਮੇਰਾ ਬਾਈ।
ਉਹ ਕੰਮ ਨਹੀਂ
ਹੁਣ ਉਹ ਨਾ ਫੋਨ ਲਾਵੇ, ਹੁਣ ਛੋੜ ਵਾਲਾ ਹੀ ਫੋਨ ਲਾਵੇ।
ਬਸ ਛੋੜ ਵਾਲਾ ਹੀ ਫੋਨ ਲਾਵੇ। ਇਹਦੇ ਬਾਰੇ ਦੱਸ ਆ ਜੁਗਣੀ ਬਾਰੇ ਬਾਈ।
ਹਾਂ, ਇਹ ਕੋਠੇ ਜਿੱਡੀ ਝੋਟੀ ਹੈ ਵੀਰੇ, ਦੰਦਾਂ ਝੋਟੀ ਹੈ।
ਹਾਂ, ਪਹਿਲਣ ਹੈ?
ਪਹਿਲਣ ਪਹਿਲਣ।
ਤਾਜੀ ਲੱਗਦੀ ਆ ਜੇ।
ਜਮਾ ਉਹ ਨਹੀਂ ਹੈਗੀ 20 ਕਿਤਨੇ ਸਰਵਿਸ ਸੂਈ ਜੀ।
ਅੱਛਾ, 20 ਦਿਨਾਂ ਦੀ।
ਹਾਂ ਹਾਂ, ਪੈਰ ਪੂਰ ਨਹੀਂ ਬਣਾਇਆ, ਇੱਕੋ ਥਾਂ ਖੜੀ ਰਹੀ ਝੋਟੀ।
ਠੀਕ ਆ। ਇਹਦੇ ਪੈਰ ਪੂਰ ਬਣਾਏ ਨਹੀਂ ਕਿਸੇ ਨੇ ਹਨਾ?
ਤੇ 11 ਲੀਟਰ ਸਰਵੇ ਖੁੱਲਾ ਦੁੱਧ, ਠੰਡੀ ਸੀਲ ਹੈ, ਪੋਲੀ ਧਾਰ ਹੈ।
ਇਹ ਹਾਂ, ਪੁੱਤ ਕਿਹੜੇ ਸੀਮਨ ਦੀ ਦੱਸਦਾ ਇਹ? M51 ਦੀ ਆ ਇਹ ਮਗਰ ਕੋਹੇ ਨੂਰ ਦਾ ਕੱਟਾ ਹੈ।
ਹਾਂ, ਜਾਂ ਜੈਡ ਹਾਂਜੀ
ਲੈ ਵੀ ਮਿੱਤਰੋ, M51 ਦੀ ਇਹ ਆਪਾ, ਮਗਰ ਹੈਗਾ ਕੋਹੇ ਨੂਰ ਦਾ ਤੇ ਕੱਟਾ। ਠੀਕ ਹੈ ਬਾਈ, ਚੋਣ ਚਾਣ ਇਹਨੂੰ ਵੀ ਇੱਕ ਨੰਬਰ।
ਬਾਈ ਇੱਕ ਨੰਬਰ।
11 ਲੀਟਰ ਦੁੱਧ ਹੈ, ਤਿਆਰ ਆ।
ਹਾਂ, ਤਿਆਰ ਤਿਆਰ ਬਾਈ।
ਦਿਖਾਵਾ ਘੱਟ ਕਰਦੀ ਆ ਹਨਾ ਬਾਈ।
ਹਾਂ, ਦਿਖਾਵਾ ਘੱਟ ਕਰਦੀ ਹੈ।
ਇੱਕ ਗੱਲ ਹੈਗੀ, ਨਜ਼ਰ ਤੋਂ ਹੀ ਬਚੂਗੀ ਇਹੋ ਜੀ ਬਾਈ, ਇਹ ਵੀ ਗੱਲ ਨਾਲ ਹਨਾ।
ਹਾਂ, ਥਣ ਬਹੁਤ ਮੋਟਾ ਸਿਰ ਦੀ, ਪੋਲੀ ਧਾਰ ਆ ਜਮਾ। ਪੀੜੀ ਡਾ ਕੇ ਚੋਣ ਦੋਨੇ ਪਾਸੇ ਬਹਿ ਕੇ।
ਪੀੜੀ ਡਾਹ ਕੇ ਹੈ।
ਹਾਂ, ਚੋਈ ਦੀ ਆ ਪੀੜੀ ਡਾ ਕੇ ਥੱਲੇ। ਹਾਂ ਹਾਂ, ਬੜਾ ਥਣ ਬਹੁਤ ਮੋਟਾ ਕੱਢਦੀ ਹੈ।
ਇਹ ਠੀਕ ਆ ਬਾਈ ਯਾਰ ਹਨਾ। ਇਹ ਕਿੰਨੇ ਦੀ ਬਾਈ?
ਇਹ 85 ਤੋਂ ਛੋੜ ਹੀ ਕਹਿ ਦੇ ਦਾਂਗੇ।
85 ਉਹ ਵੀ ਛੋੜ।
ਹਾਂ,
ਲੈ ਵੀ ਮਿੱਤਰੋ, 3 85 85 85। ਹੁਣ ਤੁਹਾਡਾ ਫੁੱਫੜ ਜਾਂ ਰੁੱਸ ਜਿਹੜਾ ਮਾਸੀ ਤੇ ਇਹਦੇ ਤੇ ਲਾਉਣਾ ਪਊਗਾ ਤੁਹਾਨੂੰ ਮਿੱਤਰੋ ਯਾਰ ਨਵੇਂ। ਚੱਲ ਇਹ ਵੀ ਕਰ ਦੇ 88, ਵੇਖੀ ਜਾਊ ਯਾਰ।
ਕਰਤਾ ਜਦੋਂ ਵੱਡੇ ਵੀਰ ਨੇ ਕਰਤਾ।
ਜਾਣ ਦੇ ਅੱਜ ਠਾ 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 ਕਰਾਉਣ ਦੇ ਅੱਜ।
ਹਾਂ,
ਬੂਰੀ ਤਿੰਨ ਕਾਲੀਆਂ ਜੱਚਦੀਆਂ, ਖੁਰਲੀ ਤੇ ਖੜੀਆਂ ਬਾਹਲੀਆਂ। ਦੁੱਧ ਵੀ 11 12 12 ਕਿਲੋ ਤਿਆਰ ਹੈ। ਚੋ ਕੇ ਲਿਜਾਇਓ ਭਾਵੇਂ ਦੀ 2 ਟਾਈਮ, ਭਾਵੇਂ 3 ਟਾਈਮ, ਭਾਵੇਂ ਦੀ 4 ਟਾਈਮ, ਕਹਿਣ ਵਾਲੀ ਗੱਲ ਨਹੀਂ ਗੀ।
ਚਾਰ ਚਾਰ ਟਾਈਮ ਚੋ ਕੇ। ਹਾਂ, ਜਿਹੜੇ ਦੁੱਧ ਘੱਟ ਹੋਇਆ ਉਹਦੇ ਪੈਸੇ ਕਿਰਾਇਆ ਫੁੱਲ ਦੇਊ।
ਹਾਂ, ਜਿੰਦੇ ਥੱਲੇ ਦੁੱਧ ਘੱਟ ਹੋਇਆ ਉਹਦਾ ਕਿਰਾਇਆ ਮਿਲੂਗਾ ਤੁਹਾਨੂੰ ਆਇਆਂ ਨੂੰ, ਇਹ ਵੀ ਗੱਲ ਨਾਲ ਬਈ।
ਹਾਂ, ਤੇ ਜੇ ਧਾਰ 'ਚ ਵੀ ਕੋਈ ਫਾਲਟ ਆ ਤਾਂ ਵੀ ਬੈਠੇ ਆ।
ਬਸ ਤੇ ਹੁਣ ਨੰਬਰ ਸਾਂਝਾ ਕਰਦੇ ਕੁਲਦੀਪ ਬਾਈ ਕਰਾਂ ਦੀ।
99144 ਬਾਈ 88392।
99144 88392, 99144 88392 ਹੈ।
92 ਹਾਂਜੀ।
ਇਸ ਨੰਬਰ ਤੇ ਕਰ ਲਿਓ ਬਾਈ ਰਾਬਤਾ ਕਾਇਮ ਬਾਈ ਕੁਲਦੀਪ ਦੇ ਨਾਲ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਨਿਗਾਹੇ ਵਾਲਾ ਰੋਡ ਆ, ਬਾਬਾ ਨਿਗਾਹੇ ਵਾਲਾ ਰੋਡ ਆ, ਪਿੰਡ ਹੈਗਾ ਰੋਡੇ, ਜ਼ਿਲ੍ਹਾ ਹੈਗਾ ਮੋਗਾ, ਕੁਲਦੀਪ ਬਾਈ ਦਾ।